ਹਾਰਡਵੇ ਦੀ ਕੀ ਮਾਮਲਾ ੜੀ ਅੱਜ ਮੋਕੇ ਦੀ ਪੁਲਿਸ ਆਈ ਹੋਈ ਐ ਪੁਲਿਸ ਮੋਕੇ ਦੀ ਬੁਖਾਇਆ ਸੀ ਉੱਪਰ ਦੀ ਉੱਪਰ ਦੀ ਆਏ ਸਾਡੇ ਨਾਲ ਦੇ ਗਵਾਨੀਆਂ ਨੇ ਕੁਝ ਵੀ ਕਰਕੇ ਉੱਪਰ ਦੀ ਪੌੜੀ ਲੱਗੀ ਸੀ ਇਹਦੇ ਸਾਡੇ ਗੇਟ ਪਟਿਆ ਜੀ ਹਾਂ ਜੀ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ 2000 2000 ਗੱਲੇ ਚ ਕੈਸ਼ ਵੀ ਗਿਆ ਭਾਂਡ ਬੁੱਲ ਗਿਆ ਤੂੰ ਤੁਹਾਨੂੰ ਕਦੋਂ ਪਤਾ ਲੱਗਿਆ ਸਵੇਰੇ ਗਾੜੀ ਮੌਨ ਨਹੀਂ ਪੈਸੀ ਉਸ ਦਿਨ ਤੋਂ ਅੱਛਾ ਗੱਲ ਟੁੱਟਾ ਹੋਇਆ ਸੀ ਗੱਲ ਟੁੱਟਾ ਉਹ ਖੁੱਲਾ ਹੁੰਦਾ ਰ ਆਪ ਨੂੰ ਅੱਛਾ ਚਾੜੀ ਜੀ ਦਾ ਚਾਬੀ ਇਹ ਆਏ ਕਿੱਧਰ ਦੀ ਤੁਹਾਡੀ ਦੁਕਾਨ ਤੇ ਅੱਛਾ ਜੀ ਤੁਹਾਡੇ ਵੀ ਸਿਖਰ ਦੀ ਆਏ ਟੋਟਰ ਕਿੰਨਾ ਕਿੰਨਾ ਨੁਕਸਾਨ ਆਪਣਾ 2000 ਦਾ ਹੀ ਮੈਂ ਕਹਿੰਦਾ ਵੱਧ ਗਿਆ ਇਹ ਨਾਲ ਦੀ ਦੁਕਾਨ ਤੇ ਵੀ ਹੋਈ ਹੈ ਹਾਂਜੀ ਇਹ ਨਾਲ ਤੇ ਇੱਧਰ ਪਹਿਲਾਂ ਹੋਈ ਆ ਅੱਛਾ ਕਿਤੇ ਖਤਰਾ ਵੱਧਿਆ ਵੱਧਿਆ ਵੀ ਆ ਸਾਡੇ ਉਹਦਾ ਪਟਿਆ ਗੁੱਸੇ ਕੀ ਮੌਕੇ ਤੇ ਬਹੁਤ ਸਾਰੇ ਆ ਗਏ ਹਾਂ ਮੌਕੇ ਤੋਂ ਮੌਕੇ ਤੋਂ ਬਾਅਦ ਆਏ ਰਹਿੰਦੇ ਆਏ ਕੀ ਮੰਗ ਕਰਦੇ ਹੁਣ ਇੰਦਾ ਦਾ ਕੰਮ ਬੰਦ ਹੋਣਾ ਚਾਹੀਦਾ ਨਹਿਰੀਆਂ ਨੂੰ ਬੰਦ ਹੋਣਾ ਚਾਹੀਦਾ ਹੋਰ ਕੀ ਹੁਣ ਤੇ ਬੰਕ ਹੀ ਕਰਦੇ ਪ੍ਰਸ਼ਾਸਨ ਕੋਈ ਇਹ ਇਹਨੂੰ ਲੱਤ ਪਾਈ ਜਾਵੇ ਇਹਦੇ ਹਜੇ ਨਹੀਂ ਛੇੜੀ ਜਾਂਦੀ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇਹ ਕੈਮਰੇ ਨਾਮ ਆਪਣਾ ਵਿਕਾਸ ਸੂਦ ਕਿੱਥੇ ਪੈਂਦੀ ਆਪਰੀ ਦੁਕਾਨ ਸੂਦ ਮੈਡੀਕਲ ਅਪਲਾਈ ਕੀ ਮਾਮਲਾ ਬਈ ਜਿਹੜਾ ਪੁਲਸਾ ਜੀ ਸਵੇਰੇ ਮੈਂ ਆਇਆ ਸੀ ਤਾਂ ਦੁਕਾਨ ਤੇ ਉੱਪਰ ਦੇ ਦਰਵਾਜਾ ਕੱਟ ਕੇ ਚਦਰ ਤਾਂ ਕੁੰਡਾ ਖੋਲ ਕੇ ਤਾਂ ਪੈਸੇ ਮੇਰੇ ਗੱਲੇ ਚ ਬਹੁਤ ਦਿਨ ਦੀ ਸੇਲ ਸੀਗੀ ਤਾਂ ਮੇਰੇ ਬਾਪਿਆਂ ਦੇ ਪੈਸੇ ਤੇ ਇੱਕ ਲੈਪਟਾਪ ਇਹ ਸਾਰਾ ਕੁਝ ਲੈ ਗਏ ਤਾਨੂੰ ਕਦੋਂ ਪਤਾ ਲੱਗਿਆ ਫਿਰ ਮੈਂ ਜਦੋਂ ਗੱਲਾ ਖੋਲਿਆ ਮੈਂ ਆ ਕੇ ਸਫਾਈ ਕੀਤੀ ਕੁਝ ਨਹੀਂ ਛੇੜਿਆ ਵਾ ਸੀਗਾ ਤਾਂ ਜਦੋਂ ਆ ਕੇ ਸਫਾਈ ਕਰਕੇ ਹਟਿਆ ਤਦੋਂ ਫਿਰ ਮਤਲਬ ਪੂਜਾ ਪਾੜ ਕਰਕੇ ਜਦੋਂ ਮੈਂ ਕਸਟਮਰ ਆਇਆ ਤਾਂ ਪੈਸੇ ਕੱਟਣ ਲੱਗਾ ਗੱਲਾ ਖੋਲਿਆ ਤਾਂ ਗੱਲਿਆਂ ਚ ਪਤਾ ਲੱਗਿਆ ਕਿ ਮੇਰਾ ਸਾਰਾ ਕੁਝ ਲੈ ਗਏ ਕੀ ਕੋਈ ਕੈਮਰੇ ਵਗੈਰ ਲੱਗੇ ਆਪਣੇ ਇੱਥੇ ਨਹੀਂ ਕੈਮਰੇ ਨਹੀਂ ਕੋਈ ਬਾਹਰ ਬਾਹਰ ਵੀ ਨਹੀਂ ਲੱਗੇ ਕੀ ਮੌਕੇ ਤੇ ਹੁਣ ਪੁਲਿਸ ਆਈ ਮੌਕੇ ਤੇ ਪੁਲਿਸ ਆਈ ਵੀ ਹੈ ਹੂੰ ਕੀ ਲੱਗ ਰਿਹਾ ਤੁਹਾਨੂੰ ਕਿਸ ਤਰ੍ਹਾਂ ਦੇਖ ਰਿਹਾ ਤੁਸੀਂ ਇਹ ਪੰਜਾਬ ਦੇ ਜੋ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਹੋ ਰਹੀਆਂ ਹਨ। ਬੁਰੇ ਹਾਲਾਤ ਹੈ ਪੰਜਾਬ 'ਚ ਕਿਉਂਕਿ ਦੇਖ ਲਓ ਤੁਸੀਂ ਕੀ ਬੰਦਾ ਸੁਰੱਖਿਤੀ ਹੀ ਐ ਨਹੀਂ ਕਰਦਾ। ਕਿ ਇਹ ਮਤਲਬ ਬੰਦਾ ਮਾਰ ਮਾਰ ਕੇ ਕਮਾਂਦਾਇਆ ਜਾਂਦਾ ਮੈਂਟੇਜੇ ਲੈ ਕੇ ਚਲੇ ਜਾਂਦੇ। ਇਹ ਆਏ ਕਿੱਧਰ ਦੀ ਇਹ ਕੋਠੇ ਦੀ ਜੇ ਛੱਤ? ਕੋਠੇ ਦੀ। ਕੀ ਗੇਟ ਲੱਗਾ ਹੋਇਆ ਸੀ ਉੱਪਰ? ਗੇਟ ਲੱਗਿਆ ਹੋਇਆ ਉਹਨੂੰ ਚੰਦਨ ਨੂੰ ਕੱਟ ਕੇ ਅੰਦਰੋਂ ਦੇ ਹੱਥ ਮਾਰ ਕੇ ਟੁੰਡਾ ਖੋਲਿਆ। ਟੋਟਰ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ? ਮੇਰਾ ਮਤਲਬ ਕਿ ਇੱਕ ਲੈਪਟਾਪ ਹੈ 25-20000 ਰੁਪਏ ਦਾ ਨਗਰ ਹੈ। ਕੀ ਮੰਗਰ ਜਿੰਦੇ ਚ ਮੱਲਾਂ ਮੇਰੇ ਜਿੱਦਾਂ ਮੈਨੂੰ ਸ਼ਗਨ ਮਿਲੇ ਕੋਈ ਵੀ ਮੈਂ ਇਕੱਠੇ ਕਰਦਾ ਰਿਹਾ ਉਹ ਮੇਰਾ ਪਰਸ ਦੇ ਵਿੱਚ ਸੀਗੇ ਡਾਲਰ ਪਾਉਂਡ ਵੀ ਸੀਗੇ ਤਾਂ ਮੱਲਾਂ ਜਿਹੜੀ ਹੈਗੇ ਮੇਰਾ ਪੁਰਾਣੇ ਨੋਟ 786 ਵਗੈਰਾ ਦੇ ਇਕੱਠੇ ਕਰਨ ਦਾ ਸ਼ੌਕ ਹੈ ਉਹ ਸਾਰੇ ਮੱਲਾਂ ਮੇਰੇ ਲੈ ਗਏ ਤੇ ਸਾਰਾ ਕੁਝ ਮਿਲਾ ਕੇ ਮੇਰਾ 15 ਵੀ ਆ ਗਿਆ ਵੀ ਆਪਾਂ ਵਾ ਟੋਟਲ 15 ਫੰਦਾ ਵੀ ਤਾਂ ਮੇਰਾ ਉਹਨਾਂ ਬਾਕੀ ਬਾਬਿਆਂ ਦੇ 6-7000 ਬਾਬਿਆਂ ਦੇ ਮੇਲੇ ਦੇ ਵਿੱਚ ਸੀ ਤੇ ਲੈਪਟਾਪ ਲੱਗਾ ਲੈਪਟਾਪ ਲੱਗਾ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਹੁਣ ਜਲਦੀ ਮੈਂ ਜਿਹੜਾ ਵੀ ਹੈ ਕਸੂਰਵਾਰਾਂ ਨੂੰ ਫੜ ਕੇ ਤਾਂ ਮੇਰਾ ਕਾਇਆ ਜਾਵੇ